ਫਗਵਾੜਾ ਦੇ ਸ਼੍ਰੀ ਨਾਥ ਪੈਲੇਸ ਦੇ ਮਾਲਕ ਆਸ਼ੂ ਸ਼ਰਮਾ ਦਾ ਅੰਤਿਮ ਸੰਸਕਾਰ ਫਗਵਾੜਾ ਦੇ ਬੰਗਾ ਰੋਡ ਤੇ ਸ਼ਮਸ਼ਾਨਘਾਟ ਵਿਖੇ ਹੋਇਆ।
ਅੱਜ ਫਗਵਾੜੇ ਦੇ ਵਿੱਚ ਜੋ ਬੀਤੀ ਦਿਨ ਸਾਡਾ ਬਹੁਤ ਹੀ ਸਤਿਕਾਰਤ ਵੀਰ, ਜਿਹੜਾ ਇੱਕ ਸਮਾਜ ਸੇਵੀ, ਹਰ ਵੇਲੇ ਹੱਸਦਾ ਚਿਹਰਾ, ਜੋ ਫਗਵਾੜੇ ਦੀ ਸ਼ਾਨ ਹੈ, ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਉਹ ਵਿਛੋੜਾ ਉਹਦਾ ਪਰਿਵਾਰ ਲਈ ਤਾਂ ਨਾ ਪੂਰਾ ਹੋਣ ਵਾਲਾ ਘਾਟਾ, ਸਮਾਜ ਲਈ ਘਾਟਾ, ਲੇਕਿਨ ਜੋ ਸ਼ਹਿਰ ਨੂੰ ਘਾਟਾ ਪਿਆ ਉਹ ਅਸੀਂ ਦੇਣਾ ਉਹਦਾ ਪੂਰਾ ਨਹੀਂ ਕਰ ਸਕਦੇ। ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਆਸ਼ੂ ਸ਼ਰਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਫਲ ਬਖਸ਼ੇ। ਵਾਹਿਗੁਰੂ ਹਰ ਵਕਤ ਪਰਿਵਾਰ ਤੇ, ਉਹਨਾਂ ਬੱਚਿਆਂ ਤੇ, ਉਹ ਸਾਡੀ ਭੈਣ ਤੇ ਮਿਹਰ ਭਰਿਆ ਹੱਥ ਰੱਖੇ। ਇਹ ਪਰਿਵਾਰ ਬਹੁਤ ਹੀ ਵਧੀਆ ਪਰਿਵਾਰ ਹੈ। ਦੋਨੋਂ ਭਰਾ ਇੱਕ ਤਰ੍ਹਾਂ ਰਾਮ ਲਕਸ਼ਮਣ ਦੀ ਜੋੜੀ ਤਰ੍ਹਾਂ ਇਹ ਫਗਵਾੜੇ ਵਿੱਚ ਵਿਚਰਦੇ ਸੀ, ਪਰ ਇੱਕ ਭਰਾ ਦੇ ਜਾਣ ਨਾਲ ਜਿੱਥੇ ਉਹ ਪਹਾੜ ਹੀ ਟੁੱਟ ਗਿਆ, ਉੱਥੇ ਫਗਵਾੜੇ ਦੀ ਸ਼ਾਨ ਖਤਮ ਹੋ ਗਈ। ਫਿਰ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਸ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਵਾਹਿਗੁਰੂ ਜੀ ਕਾ ਖਾਲਸਾ।